ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਚੈਨਲ ਗੱਲਬਾਤ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹਦੀ ਸਾਰੀ ਟੀਮ ਇੱਥੇ ਕਈਆਂ ਦਿਨਾਂ ਤੋਂ, ਕਈਆਂ ਦਿਨਾਂ ਤੋਂ ਵੀ ਛੇ ਮਹੀਨੇ ਤੋਂ ਹੀ ਲਗਾਤਾਰ ਹੀ ਜਿਹੜੀ ਖਨੌਰੀ ਬਾਰਡਰ ਦੀ ਕਵਰੇਜ ਦਿਖਾ ਰਹੀ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਹੜੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਤੇ ਪਿੰਡ ਤੇਈਪੁਰ ਵੱਲੋਂ ਪਿੰਡ ਤੇਈਪੁਰ ਵੱਲੋਂ ਜਿਹੜਾ ਤੇਰਾਂ ਫਰਵਰੀ ਦਾ ਲੰਗਰ ਚੱਲ ਰਿਹਾ ਵਾ ਲਗਾਤਾਰ ਹੀ, ਤੇ ਉਹ ਹੁਣ ਵਰਤਾ ਰਹੇ ਨੇ। ਵੱਖੋ ਵੱਖਰੀ ਸੂਬਿਆਂ ਤੋਂ ਸੰਗਤ ਆਈ ਆ, ਸਾਰੇ ਪੰਜਾਬ ਤੋਂ, ਲਗਭਗ ਸਾਰੇ ਪੰਜਾਬ ਤੋਂ ਸੰਗਤ ਆਈ ਆ। ਇਹਨਾਂ ਨੂੰ ਲੰਗਰ ਤੇਈਪੁਰ ਤੋਂ ਜਿਹੜਾ ਬੀਬੀਆਂ ਮਾਈਆਂ ਤਿਆਰ ਕਰਕੇ ਭੇਜ ਰਹੀਆਂ ਨੇ, ਸੰਗਤ ਛਕ ਰਹੇ ਨੇ, ਕੁਛ ਟਰਾਲੀਆਂ 'ਚ ਲੈ ਕੇ ਜਾ ਰਹੇ ਨੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਲੰਗਰ ਚੱਲ ਰਿਹਾ ਹੈ।
ਆ ਸਬਜ਼ੀ ਪਾ ਲਓ ਜੀ।
ਕੋਈ ਨਹੀਂ, ਪਾ ਦੇ ਬਈ ਇਹਦੇ ਚ।
ਕਿੰਨੀ ਪਾਣੀ ਹੈ ਜੀ?
ਤਿੰਨ ਜਾਣੇ ਆ, ਤਿੰਨਾਂ ਦੀ ਪਾ ਦੇ, ਤਿੰਨ ਕੜਛੀਆਂ ਪਾ ਦੇ।
ਸਿੰਘ ਆ ਜਾਂਦਾ ਤਿੰਨਾਂ ਤਿੰਨਾਂ ਚੌਂ ਚੌਂ ਦੀਆਂ ਪ੍ਰਸ਼ਾਦੇ ਲਈ ਜਾਂਦੇ ਨੇ, ਕੁਛ ਸਿੰਘ ਇੱਥੇ ਛਕੀ ਜਾਂਦੇ ਨੇ।
ਬਸ ਬਹੁਤ ਆ, ਧੰਨਵਾਦ।
ਬੜੀ ਗੁਰੂ ਸਾਹਿਬ ਦੀ ਕਿਰਪਾ, ਪਿੰਡ ਤੇਈਪੁਰ ਵੱਲੋਂ ਲੰਗਰ ਜਿਹੜਾ ਚੱਲ ਰਿਹਾ ਵਾ। ਆਲੂ ਔਰ ਬਟਾਣੀਆਂ ਦੀ ਸਬਜ਼ੀ ਸੰਗਤ ਵਾਸਤੇ ਲੈ ਕੇ ਆਉਂਦੇ। ਬੀਬੀਆਂ ਦੋ ਢਾਈ ਵਜੇ ਤੋਂ ਹੀ ਉੱਥੇ ਸੇਵਾ ਕਰਨ ਲੱਗ ਪੈਂਦੀਆਂ ਪਿੰਡ ਤੇਈਪੁਰ ਗੁਰਦੁਆਰਾ ਸਾਹਿਬ 'ਚ, ਤੇ ਨਾਲ ਹੀ ਸਿੰਘ ਸਬਜ਼ੀ ਤਿਆਰ ਕਰਨ ਲੱਗ ਪੈਂਦੇ ਨੇ ਤੇ ਉਹ ਲੈ ਕੇ ਲਗਭਗ ਸਾਢੇ ਛੇ ਪੌਣੇ ਸੱਤ ਰੋਜ਼ਾਨਾ ਹੀ ਇਸ ਤਰ੍ਹਾਂ ਹੀ ਉਹਦਾ ਨਾਂ ਕੀ ਆ ਚੱਲ ਰਿਹਾ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਲੰਗਰ ਤੇਰਾਂ ਫਰਵਰੀ ਤੋਂ ਲਗਾਤਾਰ ਹੀ, ਜਿਵੇਂ ਗੁਰੂ ਸਾਹਿਬ ਦਾ ਮਿਹਰ ਹੋਊਗੀ ਉਸ ਹਿਸਾਬ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਲੰਗਰ ਅੱਗੇ ਵੇਖੋ ਸੰਗਤ ਸਾਰੀ ਟਰਾਲੀਆਂ ਤੋਂ ਆ ਰਹੀ ਹੈ। ਬੜੇ ਸੰਘਰਸ਼ੀ ਯੋਧੇ ਨੇ, ਇੰਨੀ ਗਰਮੀ ਸਰਦੀ ਵੀ ਔਰ
ਇੱਧਰ ਆ ਗਿਆ ਜੀ।
ਔਰ ਇੰਨੀ ਗਰਮੀ ਦੇ ਬਾਵਜੂਦ ਵੀ ਟਰਾਲੀਆਂ ਦੇ ਵਿੱਚ ਰਹੀ ਆ ਸੰਗਤ। ਵੇਖੋ ਕਿੱਡੇ ਸੰਘਰਸ਼ੀ ਯੋਧੇ ਨੇ। ਇਹ ਕੌਮ ਹੀ ਉਹਦਾ ਨਾਂ ਕੀ ਆ, ਗੁਰੂ ਸਾਹਿਬ ਨੇ ਸੰਘਰਸ਼ਾਂ ਵਾਸਤੇ ਹੀ ਸਾਜੀ ਆ। ਕੋਈ ਪਰਵਾਹ ਨਹੀਂ, ਨਹੀਂ ਤੇ ਹਾਰੀ ਸਾਰੀ ਕੋਈ ਨਹੀਂ ਉਹਦਾ ਨਾਂ ਕੀ ਆ ਇਸ ਚੀਜ਼ ਨੂੰ ਕਰ ਸਕਦਾ। ਆ ਵੇਖੋ ਸਾਰੀ ਸੰਗਤ ਇਸ ਤਰ੍ਹਾਂ ਰੋਜ਼ ਲਗਾਤਾਰ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।